ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਠੀਕ ਹੈ ਜੀ।
ਕੀ ਨਾਂ ਕੀ?
ਮੇਰਾ ਨਾਮ ਸੂਬੇਦਾਰ ਕਾਕਾ ਸਿੰਘ ਹੈ ਜੀ।
ਫੌਜ 'ਚ ਸੀਗੇ?
ਹਾਂਜੀ।
ਸੂਬੇਦਾਰ ਕਾਕਾ ਸਿੰਘ।
ਹਾਂਜੀ, ਹਾਂਜੀ।
ਪਿੰਡ ਟੰਗਰਾਲੀ ਸ਼ੁਰੂ ਤੇ?
ਨਹੀਂ, ਖੈਰਪੁਰ ਹੈ ਜੀ।
ਖੈਰਪੁਰ। ਇਹ ਖੈਰਪੁਰ ਤਾਂ ਹੁਣ ਬਣਿਆ ਨਾ ਜੀ?
ਇਹ ਜਿਹੜੀ ਪੱਤੀ ਪਹਿਲਾਂ ਤੇ ਹੀ ਹੈ।
ਪੱਤੀ ਤਾਂ ਪਹਿਲਾਂ, ਖੈਰਪੁਰ ਪੱਤੀ ਹੈਗੀ ਸੀ।
ਹਾਂ, ਪੱਤੀ ਪਹਿਲਾਂ ਤੇ ਹੀ ਹੈ। ਇਹ ਪਿੰਡ ਦਾ ਜੋ ਨਾਂ ਰੱਖਿਆ, ਪਹਿਲਾਂ ਟੰਗਰਾਲੀ ਰੱਖਿਆ।
ਜੀ।
ਟੰਗਰਾਲੀ ਦੀ ਆ ਪੱਤੀ ਤੀ ਖੈਰਪੁਰ ਨੂੰ, ਫਿਰ ਅਲੱਗ ਪੰਚਾਇਤ ਬਣ ਕੇ ਫਿਰ ਇਹਨੂੰ ਖੈਰਪੁਰ ਪਿੰਡ ਅਲੱਗ ਬਣ ਗਿਆ।
ਅੱਛਾ।
ਤੇ ਪਹਿਲਾਂ ਇੱਕੋ ਹੀ ਤਾਂ, ਹੁਣ ਖੈਰਪੁਰ ਟੰਗਰਾਲੀ ਲਿਖਦੇ ਅਸੀਂ ਬਰੈਕਟ ਵਿੱਚ, ਤਾਂ ਪਤਾ ਲੱਗਦਾ ਜੇ ਚਿੱਠੀ ਪਾਉਣੀ
ਖੈਰਪੁਰ ਮੂਹਰੇ ਲਿਖਦੇ ਆ, ਟੰਗਰਾਲੀ ਬਰੈਕਟ 'ਚ ਲਿਖਦੇ ਆ।
ਹਾਂਜੀ।
ਪਹਿਲਾਂ
ਜਾਂ ਟੰਗਰਾਲੀ ਖੈਰਪੁਰ ਲਿਖ ਦਿਓ।
ਤਾਂ ਵੀ ਪਹੁੰਚ ਜੂ।
ਤਾਂ ਵੀ ਪਹੁੰਚ ਜੂਗੀ।
ਅੱਛਾ।
ਜੇ ਅਸੀਂ ਕੱਲਾ ਖੈਰਪੁਰ ਲਿਖ ਦਈਏ, ਉਹ ਕੁਰਾਲੀ ਤੇ ਪਰੇ ਖੈਰਪੁਰ, ਉੱਥੇ ਜਾ ਵੜਦੀ ਚਿੱਠੀ।
ਉੱਥੇ ਹੈਗਾ ਖੈਰਪੁਰ।
ਹਾਂਜੀ।
ਅੱਛਾ, ਤੁਹਾਡਾ ਜਨਮ ਇਸੇ ਪਿੰਡ ਦਾ?
ਐਸੇ ਜਨਮ ਦਾ, ਹਾਂਜੀ।
ਸ਼ੁਰੂ ਤੋਂ ਹੀ?
ਹਾਂਜੀ।
ਅੱਛਾ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 75 ਸਾਲ ਹੋਣੇ ਵਾਲੀ ਹੈ, ਦਸੰਬਰ 'ਚ 75 ਹੋ ਜਾਣੀ।
ਅੱਛਾ।
ਹਾਂਜੀ।
ਤੇ ਬਾਪੂ ਜੀ ਦਾ ਕੀ ਨਾਮ ਤੁਹਾਡੇ?
ਬਖਤੌਰ ਸਿੰਘ।
ਬਖਤੌਰ ਸਿੰਘ ਜੀ।
ਹਾਂਜੀ।
ਬਾਪੂ ਜੀ ਹੈਗੇ?
ਨਹੀਂ।
ਨਹੀਂ ਰਹੇ।
ਗੁਜ਼ਰ ਗਏ।
ਕਦੋਂ ਗੁਜ਼ਰੇ?
ਇਹ 89 ਦੇ 'ਚ, 1 ਜੁਲਾਈ ਨੂੰ।
89 ਨੂੰ।
ਹਾਂਜੀ।
ਉਹਨਾਂ ਦੀ ਸ਼ਕਲ ਆ ਗਈ ਅੱਖਾਂ ਸਾਹਮਣੇ?
ਹਾਂ।
ਬਹੁਤ ਪਿਆਰ ਕਰਦੇ ਸੀ?
ਬਹੁਤ ਜ਼ਿਆਦਾ। ਹਾਂ।
ਕਿੰਨੇ ਭਾਈ ਤੁਸੀਂ?
ਅਸੀਂ ਪਹਿਲਾਂ ਤਾਂ ਚਾਰ ਭਾਈ ਤੇ, ਹੁਣ ਅਸੀਂ ਫਿਰ ਤਿੰਨ ਤੇ ਹੁਣ ਅਸੀਂ ਦੋ ਹੀ ਹੈ।
ਅੱਛਾ।
ਹਾਂਜੀ।
ਭੈਣਾਂ?
ਭੈਣਾਂ ਤਿੰਨ ਤੀਆਂ, ਭੈਣਾਂ ਵੀ ਹੁਣ ਸਾਡੀਆਂ ਦੋ ਹੀ ਹੈ।
ਜੀ।
ਹਾਂਜੀ।
ਬਾਪੂ ਜੀ ਦਾ ਨਾਂ ਲਿਆ ਤਾਂ ਤੁਸੀਂ ਥੋੜ੍ਹੇ ਜਿਹੇ ਸੰਜੀਦਾ ਹੋ ਗਏ।
ਉਹਨਾਂ ਦਾ ਇਹ ਨਾ ਵੀ ਨੇੜਤਾ ਜ਼ਿਆਦਾ ਸੀ।
ਤੁਹਾਡੇ ਨਾਲ?
ਹਾਂਜੀ।
ਕਿਸ ਤਰੀਕੇ ਦੀ?
ਸਭ ਕਾਸੇ ਤੇ ਸਾਡਾ ਨੇੜਾ, ਜਿੱਕਣ ਬਾਪ ਪੁੱਤ ਹੈ, ਜ਼ਿਆਦਾ ਪਿਆਰ ਵਾਲੇ ਹੁੰਦੇ ਇਸ ਤਰ੍ਹਾਂ ਦੇ।
ਅੱਛਾ।
ਕੰਮ ਕਾਰ ਇਕੱਠੇ ਕਰਦੇ ਤੇ। ਇਕੱਠੇ 24 ਘੰਟੇ ਰਹਿੰਦੇ ਤੇ। ਖਾਣਾ ਪੀਣਾ ਸਾਡਾ ਇੱਕ ਦੂਏ ਦਾ ਹੁਕਮ ਮੰਨਣਾ, ਕਹੇ 'ਚ ਰਹਿੰਦੇ ਤੇ।
ਅੱਛਾ।
ਇਸ ਤਰ੍ਹਾਂ ਦਾ ਮਤਲਬ ਸਾਡਾ ਬਿਹੇਵ ਉਹਨਾਂ ਦੇ ਨਾਲ ਜ਼ਿਆਦਾ।
ਆਹ ਗੱਡੀ ਲੰਘਦੀ ਕੋਲ ਤੇ?
ਹਾਂਜੀ, ਆਹ ਕੁਰਾਲੀ ਤੇ ਮੋਰਿੰਡੇ ਨੂੰ ਲਾਈਨ ਆ।
ਅੱਛਾ, ਲਾਈਨ ਨਾਲ ਹੀ ਹੈ ਤੁਹਾਡੇ?
ਹਾਂਜੀ, ਹਾਂਜੀ, ਹਾਂਜੀ।
ਇਹ ਸ਼ੁਰੂ ਤੇ ਲੰਘਦੀ ਹੈ?
ਇਹ 1927 ਦੇ ਵਿੱਚ ਬਣੀ ਹੈ ਜੀ।
1927 ਵਿੱਚ?
ਹਾਂਜੀ, 1927 ਲਿਖਿਆ ਸਟੇਸ਼ਨ ਤੇ ਮੋਰਿੰਡੇ।
ਹਾਂ।
ਉਸ ਤੇ ਫਿਰ ਹੌਲੀ ਹੌਲੀ ਗਾਹਾਂ ਵੱਧਦੀ ਚਲੀ ਗਈ, ਸੰਨ ਵੱਧਦੇ ਚਲੇ ਗਏ। 1927 ਦਾ ਜਾਣੀ ਇੱਥੇ ਮੋਰਿੰਡੇ ਲਿਖਿਆ ਹੋਇਆ ਜੀ, ਇਹ ਸਟੇਸ਼ਨ 1927 ਬਣਿਆ।
ਅੱਛਾ।
ਹਾਂਜੀ।
ਤੁਹਾਡਾ ਜਨਮ ਕਿਹੜੇ ਸੰਨ ਦਾ?
ਮੇਰਾ ਜੀ 50 ਦਾ ਹੈ, 26 ਦਸੰਬਰ ਦਾ।
26 ਦਸੰਬਰ 1950 ਦਾ?
50 ਦਾ, ਹਾਂਜੀ।
ਫਿਰ ਤਾਂ ਤੁਸੀਂ ਪਹਿਲਾ ਪੰਜਾਬ ਦੇਖਿਆ ਸਾਰਾ ਹੈ?
ਦੇਖਿਆ ਜੀ, ਹਾਂ ਜੀ।
ਕਾਫੀ ਕੁਛ
ਹਰਿਆਣਾ ਪੰਜਾਬ ਵਿੱਚ ਤਾਂ ਪਹਿਲਾਂ। ਇਹ ਤਾਂ 65 ਵਿੱਚ ਜਾਂ 66 ਵਿੱਚ।
66 ਵਿੱਚ।
66 ਦੇ ਟਾਈਮ ਤੇ ਬਣਿਆ। ਨਹੀਂ, ਪੰਜਾਬੀ ਇੱਥੇ ਆਪਣੇ ਹਰਿਆਣੇ 'ਚ ਵੀ ਪੰਜਾਬੀ ਲਿਖਦੇ ਸੀ ਲੋਕ ਪਹਿਲਾਂ। ਹਾਂਜੀ।
ਅੱਛਾ, ਮੈਂ ਗੱਲ ਕਰਦਾ ਵੀ ਜਿੱਦਾਂ ਡੰਗਰ ਵੱਛਾ ਲਵੇਰਾ, ਹਾਂਜੀ, ਹੁੰਦਾ ਸੀ ਘਰਾਂ ਵਿੱਚ, ਹਾਂਜੀ, ਲੱਸੀ, ਹਾਂਜੀ, ਰਿੜਕ ਹੁੰਦੀ ਸੀ।
ਹਾਂਜੀ, ਹਾਂਜੀ।
ਔਰ ਉਹ ਪਹਿਲੇ ਪੰਜਾਬ ਦੀ ਸਵੇਰ, ਹਾਂਜੀ, ਜਦੋਂ ਪੋਲਿਊਸ਼ਨ ਨਹੀਂ ਸੀ ਹੁੰਦਾ ਬਹੁਤਾ, ਹਾਂਜੀ, ਲੋਕ ਵੀ ਸੁਹਿਰਦ ਸੀ, ਚੰਗੇ ਸੀ।
ਹਾਂਜੀ, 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 ਹਾਂਜੀ।
ਇੰਨਾ ਆਧੁਨਿਕੀਕਰਨ ਨਹੀਂ ਸੀ ਹੋਇਆ।
ਹਾਂਜੀ।
ਉਸ ਪੰਜਾਬ ਦੀ ਗੱਲ ਕਰਦਾ।
ਹਾਂਜੀ।
ਕੁਛ ਯਾਦ ਕਿਆ ਝਲਕ ਤੁਹਾਡੇ ਅੱਖਾਂ ਮੂਹਰੇ ਕਿਆ ਤਸਵੀਰ ਆਉਂਦੀ?
ਸਾਰਾ ਕੁਛ ਯਾਦ ਹੈ ਜੀ। ਸ਼ੁਰੂਆਤ ਦੇ ਵਿੱਚ ਜਦ ਅਸੀਂ ਸੋਝੀ ਸੰਭਲੇ, ਚੱਲਣ ਫਿਰਨ ਲੱਗੇ, ਜੀ, ਬਲਦਾਂ ਨਾਲ ਖੇਤੀ ਚੱਲਦੀ ਤੀ ਸਾਡੀ।
ਅੱਛਾ ਜੀ।
ਮਾਂ ਬਾਪਾਂ ਦੇ ਨਾਲ ਅਸੀਂ ਕੰਮ ਕਰਾਉਂਦੇ ਤੇ। ਘਰਾਂ 'ਚ ਮੈਸਾਂ ਰੱਖੀਆਂ ਹੋਈਆਂ ਤੀਆਂ। ਤੜਕੇ ਉੱਠ ਕੇ ਦੁੱਧ ਚੋਂਦੇ ਤੇ। ਝੌਲਾ ਦਹੀਂ ਦਾ ਪਿਆ ਹੁੰਦਾ ਤਾ, ਰਿੜਕਦੇ ਤੇ।
ਅੱਛਾ।
ਉਹਦੀ ਮੱਖਣੀ ਨਿਕਲ ਆਉਂਦੀ ਤੀ, ਲੱਸੀ ਬਣ ਜਾਂਦੀ ਤੀ। ਗਲੀ ਗੁਆਂਢ ਵਾਲੇ ਵੀ ਲੈ ਜਾਂਦੇ ਲੱਸੀ ਜਿਹਨੂੰ ਜ਼ਰੂਰਤ ਹੈ।
ਜੀ।
ਆਮ ਘਰਾਂ ਦੇ ਵਿੱਚ ਝੌਲੇ ਲੱਸੀਆਂ ਦੇ ਭਰੇ ਹੋਏ ਹੁੰਦੇ ਸੀ। ਘਰਾਂ ਦੇ ਵਿੱਚ ਗੁੜ ਸ਼ੱਕਰ ਪਿਆ ਹੁੰਦਾ ਤਾ ਬਣਿਆ ਹੋਇਆ। ਘਰ ਦੀ ਖੰਡ ਪਈ ਹੁੰਦੀ ਤੀ। ਦਾਲਾਂ ਘਰ, ਹਰੇਕ ਚੀਜ਼ ਜੋ ਵੀ ਹੈ, ਸਭ ਘਰ ਦਾ ਸਾਡਾ ਸਾਜ਼ੋ ਸਮਾਨ ਹੁੰਦਾ। ਕੁਰਾਲੀ ਜੇ ਅਸੀਂ ਅਨਾਜ ਲੈ ਕੇ ਜਾਣਾ, ਤਾਂ ਉੱਥੇ ਤੇ ਲਿਆਉਂਦੇ ਕਿਆ ਤੇ, ਚਾਹ ਵੀ ਨਹੀਂ ਤੇ ਲੋਕ ਪੀਂਦੇ, ਮਾੜੀ ਮੋਟੀ ਕੋਈ ਕੋਈ ਪੀਂਦਾ ਤਾ। ਜਾਂ ਨੂਣ ਲਿਆਉਣਾ, ਹਲਦੀ ਲਿਆਉਣੀ, ਸੀਂਖਾਂ ਦੀਆਂ ਡੱਬੀਆਂ।
ਅੱਛਾ।
ਇੱਕ ਤੇਲ ਦਾ ਟੀਨ, ਮਿੱਟੀ ਦਾ ਦੀਵਾ ਬਾਲਣੇ ਨੂੰ। ਇਹ ਪੰਜ ਚਾਰ ਚੀਜ਼ਾਂ ਲਿਆਉਂਦੇ ਤੇ, ਹੋਰ ਕੋਈ ਖਰੀਦਦਾਰੀ ਹੈ ਹੀ ਨਹੀਂ ਤੀ।
ਆਉਣ ਜਾਣ ਦੇ ਕਿਆ ਸਾਧਨ ਸੀ?
ਗੱਡੇ ਜਾਂਦੇ ਜੀ।
ਅੱਛਾ।
ਜਾਂ ਕੋਈ ਪੈਦਲ ਜਾਂਦਾ ਹੈ, ਕੋਈ ਬਲਦ ਗੱਡੇ ਤੇ। ਤੇ ਬਾਕੀ ਕੋਈ ਸਾਈਕਲ ਤਾਂ ਕੋਈ ਕੋਈ ਲੰਘਦਾ ਤਾ ਕੋਲ ਦੀ। ਹਾਂਜੀ। ਮੂੰਹ ਵਾਲੀਆਂ ਬੱਸਾਂ ਇਹ ਸੜਕ ਨੂੰ ਲੰਘਦੀਆਂ ਤੀਆਂ ਕਿਤੇ ਇੱਕ ਦੋ ਟਾਈਮ।
ਅੱਛਾ।
ਤੇ ਤਾਂਗੇ ਚੱਲਦੇ ਤੇ ਜ਼ਿਆਦਾ ਇੱਥੇ।
ਤਾਂਗੇ।
ਕੋਈ ਦੋ ਪੈਸੇ ਦੇਣੇ ਵਾਲਾ, ਦੋ ਆਨਾ, ਉਹ ਤਾਂਗੇ ਪਰ ਵੀ ਚਲਾ ਜਾਂਦਾ ਤਾ।
ਤਾਂਗੇ ਕਾਫੀ ਚੱਲਦੇ ਤੇ?
ਤਾਂਗੇ ਮਤਲਬ ਚੱਲਦੇ ਹੀ ਰਹੇ ਤੇ ਟਾਈਮ।
ਸਾਧਨ ਜਿਹੜਾ ਯਾਤਾਯਾਤ ਦਾ ਮੁੱਖ ਸਾਧਨ ਟਾਂਗਾ ਸੀ।
ਤਾਂਗਾ ਤਾਂ ਜਿਹੜੇ ਲੋਕ ਆਵਾਜਾਈ ਤੇ ਜਿੱਕਣ ਬੱਸਾਂ ਗੱਡੀਆਂ ਤੇ ਜਾਂਦੇ ਆ, ਇਸ ਤਰ੍ਹਾਂ ਤਾਂਗਾ ਲੰਘਦਾ ਤਾ ਜੀ ਇੱਥੇ ਨੂੰ ਘੋੜੇ ਵਾਲਾ।
ਇੱਕ ਉਹ ਗੀਤ ਵੀ ਹੁੰਦਾ ਸੀਗਾ, "ਤਾਂਗਾ ਚੱਲਿਆ ਸ਼ਹਿਰ
ਸ਼ਹਿਰ ਕੁਰਾਲੀ।" ਇਹ ਤਾਂ ਬਹੁਤ ਬਾਅਦ ਚ ਬਣਿਆ ਜਾਣੀ ਗੀਤ।
ਅੱਛਾ।
ਤਾਂਗੇ ਪਹਿਲਾਂ ਬੰਦ ਹੋ ਗਏ ਤੇ।
ਅੱਛਾ।
ਹਾਂ, ਇਹ ਤਾਂ ਹੁਣ ਬਣਾਇਆ। ਇਹ ਤਾਂ ਰਾਏ ਕੋਟੀ ਦਾ ਕੋਈ ਭਜਨ ਉਹਨੇ ਬਣਾਇਆ।
ਤੁਸੀਂ ਪਿੰਡ ਤੇ ਸ਼ਹਿਰ ਜਾਂਦੇ ਹੁੰਦੇ ਸੀ?
ਹਾਂਜੀ।
ਕਾਹਦੇ ਪਰ?
ਅਸੀਂ ਜ਼ਿਆਦਾ ਗੱਡੇ ਪਰ ਜਾਂਦੇ ਤੇ, ਜੇ ਕੋਈ ਸਾਜ਼ੋ ਸਮਾਨ ਲੈ ਕੇ ਜਾਣਾ।
ਹਾਂ।
ਜੇ ਊਂ ਕੋਈ ਕੰਮ ਹੈ ਤਾਂ ਆਹ ਲਾਈਨ ਦੇ ਰਸਤੇ ਨੂੰ ਪੈਦਲ ਲੰਘ ਜਾਂਦੇ ਤੇ, ਜ਼ਿਆਦਾ ਪੈਦਲ ਜ਼ਿਆਦਾ ਜਾਂਦੇ ਤੇ।
ਪੈਦਲ ਵੀ ਚੱਲ ਜਾਂਦੇ ਤੇ।
ਹਾਂਜੀ।
ਅੱਛਾ, ਗੱਡੇ ਚੱਲਦੇ ਦੇਖੇ ਤੁਸੀਂ?
ਨਾ ਜੀ, ਮੈਂ ਆਪ ਚਲਾਉਂਦਾ ਰਿਹਾ।
ਗੱਡਾ?
ਹਾਂ, ਗੱਡਾ ਤਾਂ ਮੇਤੇ ਅੱਗੇ ਪਿੱਛੇ ਘਰਦਿਆਂ ਨੇ ਕਿਸੇ ਨੂੰ ਵੇਚਤਾ ਇਹ। ਮੈਂ ਤਾਂ 10 ਪਿੰਡਾਂ 'ਚ ਗੱਡਾ ਟੋਲ ਕੇ ਆਇਆ ਜੀ ਉਹ।
ਅੱਛਾ।
ਉਹ ਗੱਡਾ ਟੋਲਿਆ ਹੋਇਆ ਹੱਥਾਂ ਤੇ ਤਾਂ ਨਿਕਲ ਗਿਆ। ਉਹ ਮੇਰੇ ਬਾਪੂ ਨੇ ਲਿਆਂਦਾ ਤਾ, ਜਦ ਦਾੜ੍ਹੀ ਨਹੀਂ ਸੀ ਉਤਰੀ। ਮੇਰੇ ਬਾਬੇ ਨੇ ਲਿਆਂਦਾ ਤਾ।
ਅੱਛਾ।
ਬਰੌਲੀ ਗੱਡੇ ਬਣਦੇ ਬਹੁਤ ਕੰਮ ਦੇ।
ਅੱਛਾ, ਬਰੌਲੀ ਗੱਡੇ ਬਣਦੇ ਨੇ।
ਹਾਂ, ਉਸ ਟਾਈਮ 70 ਰੁਪਏ ਦਾ ਗੱਡਾ ਲਿਆਂਦਾ ਤਾ।
70 ਰੁਪਏ ਦਾ?
ਹਾਂਜੀ।
ਅੱਛਾ।
ਉਹ ਮੇਰਾ ਬਾਪੂ ਚੜ੍ਹ ਕੇ ਹੱਕ ਕੇ ਲਿਆਇਆ ਤਾ, ਕਹਿੰਦਾ ਮੈਂ ਅਜੇ ਦਾੜ੍ਹੀ ਨਹੀਂ ਸੀ ਉਤਰੀ ਮੇਰੇ।
ਉਹ ਜਿਹੜਾ ਚੱਕਾ ਸੀਗਾ, ਉਹਨੂੰ ਫਿਰ ਫਾਲ ਲਾਉਂਦੇ ਤੇ?
ਹਾਂਜੀ, ਫਾਲਾਂ ਦੀ ਲੋੜ ਨਹੀਂ ਸੀ ਉਹਨੂੰ।
ਹਾਂ।
ਉਹ ਲੱਕੜੀ ਦਾ ਪਹੀਆ ਮਿਸਤਰੀ ਬਹੁਤ ਮਜ਼ਬੂਤ ਬਣਾਉਂਦੇ, ਉਹਦੇ ਫਿਰ ਲੋਹੇ ਦਾ ਹਾਲ ਚੜ੍ਹਦਾ ਤਾ।
ਲੋਹੇ ਦਾ?
ਹਾਲ।
ਹਾਲ।
ਕਵਰ।
ਅੱਛਾ।
ਹਾਂ, ਗੱਭੇ ਇੰਨਾ ਕੁ ਚੌੜਾ ਚੜ੍ਹਦਾ ਤਾ।
ਉਹ ਜਿਹੜੀ ਗੱਡੇ ਦੇ ਗੱਬੇ ਹੁੰਦਾ ਜਿੱਦਾਂ ਗੋਲ ਜਿਹਾ।
ਹਾਂਜੀ।
ਉਹਨੂੰ ਕਿਆ ਕਹਿੰਦੇ ਤੇ?
ਨਾਬ।
ਨਾਬ।
ਨਾਬ ਕਹਿੰਦੇ ਜੀ ਉਹਨੂੰ।
ਗੱਡੇ ਦੀ ਨਾਬ।
ਹਾਂਜੀ, ਉਹਦੇ ਵਿੱਚ ਗੱਜ ਲੰਘਦੇ ਤੇ।
ਅੱਛਾ।
ਐਂ ਦਸੱਲੂ ਲੰਘਾਉਂਦੇ ਤੇ ਮਿਸਤਰੀ।
ਅੱਛਾ।
ਗੱਜ ਲੰਘਦੇ ਤੇ, ਇੱਕ ਗੱਜ ਹੁੰਦੇ ਪੁੱਠੀਆਂ ਦੀਆਂ ਹੁੰਦੀਆਂ। ਹਾਂ। ਇਹਨਾਂ ਦੀਆਂ ਐਂ ਮੁੜਵੀਆਂ।
ਅੱਛਾ।
ਦੂਏ ਪਾਸੇ ਉਹਦੇ 'ਚ ਹੁੰਦੇ ਤੇ ਗੱਜ।
ਅੱਛਾ, ਜਿਹੜਾ ਥੱਲੇ ਡਾਹਾ ਜਿਹਾ ਹੁੰਦਾ ਤਾ ਕਿ ਤਾਂ ਕਿ ਗੱਡਾ ਹੇਠ ਨੂੰ ਨਾ ਜਾਵੇ।
ਹਾਂਜੀ।
ਉਹ ਲੱਕੜ ਜਿਹੀ ਲੱਗੀ ਹੁੰਦੀ ਸੀ, ਉਹਨੂੰ ਕਿਆ ਕਹਿੰਦੇ ਤੇ?
ਸੁਗਨ।
ਸੁਗਨ?
ਹਾਂਜੀ।
ਜਿਹੜੀ ਐਂ ਤਿਰਛੀ ਜਿਹੀ ਕੱਟੀ ਹੁੰਦੀ
ਉਹਦੇ ਪਰ ਪੈਰ ਧਰ ਕੇ ਚੜ੍ਹਦੇ ਤੇ।
ਹਾਂ।
ਜਦ ਬਲਦ ਜੋੜ ਲੈਂਦੇ ਤੇ, ਉਹਦੇ ਪਰ ਪੈਰ ਧਰ ਕੇ ਫਿਰ ਪੰਜਾਲੇ ਪਰ ਬੈਠ ਜਾਂਦੇ ਤੇ।
ਨਹੀਂ, ਜਿਹੜਾ ਗੱਡਾ ਮਤਲਬ ਜ਼ਮੀਨ ਨਾਲ ਉਹ ਲੱਗਦਾ ਤਾ, ਲੱਕੜ ਜਿਹੀ ਲੱਗਦੀ ਹੁੰਦੀ ਸੀ, ਉਹ ਘਸ ਘਸ ਕੇ ਤਿਰਛੀ ਹੋ ਜਾਂਦੀ ਸੀ।
ਉਹ ਤਿਰਛੀ ਹੋ ਜਾਂਦੀ ਤੀ। ਉਹ ਨਾ ਜੀ ਇੱਥੇ ਬਾਅਦ ਚ ਰੇਹੜੀਆਂ ਨੂੰ ਲੱਗੀ ਆ, ਗੱਡੇ ਨੂੰ ਨਹੀਂ ਸੀ ਲਾਉਂਦੇ ਪਹਿਲਾਂ।
ਅੱਛਾ।
ਗੱਡੇ ਨੂੰ ਉਹ ਲਾਉਂਦੇ ਤੇ ਜਿਹੜੇ ਸ਼ਿਮਲੇ ਨੂੰ ਜਾਂਦੇ ਤੇ ਗੱਡੇ।
ਉਹੀ ਜਿਹੜੇ ਲੰਬੇ ਸਫ਼ਰ ਤੇ ਜਾਂਦੇ।
ਹਾਂ, ਉਸ ਟਾਈਮ ਲਾਉਂਦੇ ਤੇ ਉਹਨਾਂ ਨੂੰ ਉਹ ਵੀ।
ਲਾਲਟੈਨ ਵੀ ਬੰਨ੍ਹਦੇ ਤੇ?
ਲਾਲਟਣ ਬੰਨ੍ਹਦੇ ਜੀ, ਕੋਈ ਰਾਤ ਨੂੰ ਉਹਨਾਂ ਨੇ ਸਫ਼ਰ ਕਰਨਾ ਹੈ। ਬਈ ਜੇ ਕੋਈ ਗੱਡੀ ਭੇਡੀ ਵਾਲਾ ਆ ਰਿਹਾ, ਉਹਨੂੰ ਪਤਾ ਲੱਗ ਜੇ ਵੀ ਕੋਈ ਜਾ ਰਿਹਾ। ਲਾਲਟਣ ਇਹਦੇ ਵਾਸਤੇ ਬੰਨ੍ਹਦੇ ਤੇ ਜੀ।
ਅੱਛਾ।
ਹਾਂਜੀ।
ਤੇ ਉਹ ਆਪਣਾ ਜੋ ਬਲਦਾਂ ਨੂੰ ਖਿਲਾਣਾ ਪਿਲਾਣਾ, ਜੋ ਉਹਨਾਂ ਦਾ, ਕੱਖ ਕੰਡਾ ਨਾਲ ਲੈ ਕੇ ਯਾਤਰਾ ਤੇ ਜਾਂਦੇ ਸੀ।
ਹਾਂਜੀ, ਜਦ ਵੀ ਜਾਣਾ, ਉਹਨਾਂ ਦਾ ਕੱਖ ਕੰਡਾ ਨਾਲ, ਉਹਨਾਂ ਦਾ ਦਾਣਾ ਪਾਣੀ ਜੋ ਵੀ ਉਹਨਾਂ ਨੂੰ ਚਾਹੀਦਾ, ਨਾਲ ਲੈ ਕੇ ਜਾਣਾ।
ਨਾਲ ਲੈ ਕੇ ਜਾਣਾ।
ਬਾਲਟੀ ਨਾਲ ਰੱਖਦੇ, ਜਿੱਥੇ ਪਾਣੀ ਪਿਲਾਉਣਾ ਪਾਣੀ ਪਿਲਾਉਂਦੇ ਤੇ।
ਅੱਛਾ।
ਬਾਲਟੀ ਕੋਲ ਰੱਖੀ ਸੀ।
ਹਾਂ।
ਹਾਂਜੀ। ਚਾਹ ਪਾਣੀ ਬਣਾਉਣੇ ਦਾ ਆਪਣਾ ਸਾਜ਼ੋ ਸਮਾਨ, ਗੱਡੇ ਦੇ ਹੇਠ ਇੱਕ ਭੰਡਾਰੀ ਹੁੰਦੀ ਤੀ, ਇੰਨਾ ਕੁ ਖਾਨਾ, ਉਹਨੂੰ ਭੰਡਾਰੀ ਕਹਿੰਦੇ ਤੇ।
ਅੱਛਾ।
ਉਹਦੇ ਵਿੱਚ ਆਪਣਾ ਸਭ ਕੁਝ ਰੱਖਿਆ ਹੁੰਦਾ ਸੀ।
ਉਹਨੂੰ ਭੰਡਾਰੀ ਕਹਿੰਦੇ ਤੇ?
ਭੰਡਾਰੀ ਕਹਿੰਦੇ ਤੇ, ਹਾਂ ਜੀ।
ਉਹਦੇ ਚ ਚਾਹ ਪਾਣੀ ਦਾ ਇੰਤਜ਼ਾਮ?
ਸਾਰਾ ਕੁਛ ਉਹਦੇ ਵਿੱਚ ਜੋ ਵੀ ਚਾਹੀਦਾ ਸਮਾਨ ਸਾਨੂੰ ਉਹਦੇ 'ਚ ਹੁੰਦਾ ਸਾਰਾ।
ਚੁੱਲ੍ਹਾ ਲਾ ਕੇ ਦਬਾ ਦਬ ਪੱਥਰਾਂ ਦਾ?
ਹਾਂ, ਬਸ ਦੋ ਇੱਟਾਂ ਲਾ ਕੇ ਜਦੇ ਰੱਖ ਲਓ ਆਪਣੀ, ਜਦੇ ਬਣਾ ਲਓ।
ਮਤਲਬ ਪੂਰਾ ਗੱਡਾ ਜਿਹੜਾ ਇੱਕ ਤਰ੍ਹਾਂ ਦਾ ਪੂਰਾ ਘਰ ਸੀਗਾ।
ਘਰ ਤਾ ਜੀ ਉਹ।
ਹੈਂ?
ਹਾਂ ਜੀ। ਜੇ ਹੁਣ ਅਸੀਂ ਖੁਰਲੀ 'ਤੇ ਡੰਗਰ ਬੰਨ੍ਹਦੇ ਹਾਂ, ਅਸੀਂ ਗੱਡੇ ਦੇ ਮੂਹਰੇ ਹੀ ਖੁਰਲੀ ਬਣਾਉਂਦੇ ਤੇ।
ਅੱਛਾ।
ਦੋ ਬੋਰੀਆਂ ਦਾ ਚੌਰਸ ਬਣਾ ਦੇਣਾ, ਚਾਰੇ ਪਾਸੇ ਰੱਸੀਆਂ ਬੰਨ੍ਹ ਦੇਣੀਆਂ। ਹਾਂ। ਦੋ ਪੰਜਾਲੇ ਨੂੰ ਬੰਨ੍ਹ ਦੇਣੀਆਂ, ਦੋ ਇੱਧਰ ਬੰਨ੍ਹ ਦੇਣੀਆਂ ਗੱਡੇ।
ਅੱਛਾ, ਜਿੱਦਾਂ ਆਪਾਂ ਅੱਜ ਕੱਲ੍ਹ ਗੱਡੀਆਂ ਤੇ ਸਟਿੱਕਰ ਲਾਉਂਦੇ ਆ, ਕਾਰਾਂ ਤੇ ਉਹਨਾਂ ਨੂੰ ਡੈਕੋਰੇਟ ਕਰਦੇ ਆ।
ਹਾਂਜੀ, ਹਾਂਜੀ।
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 ਤਾਂ ਉਹ ਸ਼ੌਂਕ ਗੱਡਿਆਂ ਨੂੰ ਵੀ ਕਰਿਆ ਜਾਂਦਾ?
ਗੱਡਿਆਂ ਨੂੰ ਤਾਂ ਜੀ ਇੰਨਾ ਸ਼ੌਕ ਤਾਂ ਓਨਾ ਹੁਣ ਹੈ ਹੀ ਨਹੀਂ। ਪਿੱਤਲ ਲਾਇਆ ਹੁੰਦਾ ਤਾ ਮਿਸਤਰੀਆਂ ਨੇ ਬਹੁਤ।
ਗੱਡੇ ਨੂੰ?
ਹਾਂਜੀ।
ਅੱਛਾ।
ਬਹੁਤ ਜਗ੍ਹਾ ਜਗ੍ਹਾ ਪਿੱਤਲ ਲੱਗਿਆ, ਚਮਕਦਾ ਹੁੰਦਾ ਤਾ ਇਹਨੂੰ।
ਹਾਂ।
ਸਾਡੇ ਅੱਡਾ ਤਾਂ ਜਿਹੜਾ, ਉਹਦੇ ਮੂਹਰੇ ਐਂ ਗਲਾਸੀਆਂ ਚੜ੍ਹੀਆਂ ਹੋਈਆਂ ਤੀਆਂ ਪਿੱਤਲ ਦੀਆਂ ਬਲੀਆਂ ਪਰ।
ਅੱਛਾ।
ਉਹ ਹਨੇਰੇ 'ਚ ਵੀ ਚਮਕਦੇ ਦਿਖਦੇ ਆ।
ਮਤਲਬ ਸ਼ੌਂਕ ਹੁੰਦਾ ਤਾ?
ਬਹੁਤ ਸ਼ੌਂਕ ਨਾਲ ਗੱਡੇ ਬਣਦੇ ਤੇ ਉਸ ਟਾਈਮ ਤੇ। ਐਂ ਕਈ ਕਿਸਮ ਦੀਆਂ ਮੋਰਨੀਆਂ, ਕੋਈ ਕੁੰਡੇ, ਕੋਈ ਕੁਛ, ਬਹੁਤ ਚੀਜ਼ਾਂ ਤੇ ਮੱਛੀਆਂ ਬਣਾ ਬਣਾ ਕੇ ਲਾਈ ਕਾਰੀਗਰਾਂ ਨੇ ਪਿੱਤਲ ਦੀਆਂ ਲਾਉਂਦੇ ਜੀ ਉਸ ਟਾਈਮ ਤੇ।
ਅੱਛਾ।
ਹਾਂਜੀ।
ਗੱਡਾ ਸ਼ਿੰਗਾਰ ਕੇ ਰੱਖਦੇ ਤੇ?
ਗੱਡਾ ਐਨ ਦੇਖੀ ਆਪਾਂ, ਸਾਡੇ ਕੋਲ ਤਾਂ ਇਹ ਵਧੀਆ ਗੱਡਾ ਤਾ।
ਅੱਛਾ, ਮੇਲੇ ਮੂਲੇ ਜਾਂਦੇ ਤੇ ਜਦ ਵੀ ਲੈ ਕੇ ਜਾਂਦੇ ਤੇ ਗੱਡਾ?
ਆਹ ਮਾਤਾ ਦੇ ਮੇਲੇ ਨੂੰ ਕੁਰਾਲੀ ਗੱਡੇ ਹੀ ਜਾਂਦੇ ਤੇ।
ਅੱਛਾ।
ਹਾਂਜੀ, ਸਭ ਲੈ ਕੇ ਜਾਂਦੇ ਤੇ।
ਹਾਂ।
ਗੱਡਾ ਖੜ੍ਹਾ ਹੋਣ ਸਾਝਰੇ ਜਾਣੇ ਵਾਲਿਆਂ ਨੂੰ ਜਗ੍ਹਾ ਮਿਲਦੀ ਤੀ। ਜਿੱਥੇ ਹੁਣ ਸਟੇਡੀਅਮ ਹੈ, ਇੱਥੇ ਸੜਕ ਤੇ ਉੱਤਰ ਕੇ ਇਸਦੇ ਤੇ ਸਿੰਘਪੁਰੇ ਵਾਲੀ ਤੇ ਇੱਥੇ ਮੇਲਾ ਸ਼ੁਰੂ ਹੋ ਜਾਂਦਾ, ਬਾਗ ਏ ਬਾਗ ਤਾ ਇੱਥੇ।
ਹਾਂ, ਅੱਛਾ।
ਪੂਰਾ ਬਾਗ ਤਾ ਜੀ ਉਹ ਪਰੇ ਤੱਕ, ਸਿੰਘਪੁਰੇ ਤੱਕ। ਖਾਲਸਾ ਸਕੂਲ ਦੇ ਪਿਛਲੇ ਪਾਸੇ ਬਾਗ 'ਚ ਮੇਲਾ ਲੱਗਦਾ ਤਾ।
ਇਹ ਬਾਗ ਖਤਮ ਹੋ ਗਏ ਹੁਣ, ਆਪਣੇ ਨਾਲ ਬਾਗਾਂ ਵਾਲਾ ਵੀ ਹੈ।
ਬਾਗਾਂ ਵਾਲਾ ਤਾਂ ਹੀ ਕਹਿੰਦੇ ਤੇ ਆਲੇ ਦੁਆਲੇ ਬਾਗਾਂ ਵਾਲਾ ਤਾਂ ਦਿਖਦਾ ਹੀ ਨਹੀਂ ਥਾ, ਬਾਗ ਏ ਤੇ ਆਲੇ ਦੁਆਲੇ।
ਅੱਛਾ।
ਤਾਂ ਹੀ ਬਾਗਾਂ ਵਾਲਾ ਲੱਗਿਆ ਕਹਿਣ, ਕਾਗਜ਼ਾਂ 'ਚ ਤਾਂ ਮੋਰਿੰਡਾ ਹੀ ਇਹ।
ਹੈ ਕਿ ਨਹੀਂ?
ਬਾਗ ਉੱਜੜ ਗਏ।
ਹਾਂ, ਰਿਹਾ ਹੀ ਨਹੀਂ ਕੁਛ, ਖਤਮ ਹੋ ਗਿਆ। ਟੇਸਣ ਤੇ ਮੋਰਿੰਡੇ ਤੇ ਚੱਲ ਕੇ ਬਾਗਾਂ ਵਾਲੇ ਤੇ, ਜਿੱਥੇ ਹੁਣ ਬੱਸ ਸਟੈਂਡ ਹੈ, ਇੱਥੇ ਤੱਕ ਛਾਵਾਂ 'ਚ ਹੀ ਜਾਂਦੇ ਤੇ ਯਾਤਰੀ।
ਅੱਛਾ, ਇੰਨੇ ਦਰਖਤ?
ਇੰਨੇ ਬਾਗ ਤੇ।
ਜ਼ਿਆਦਾ ਅੰਬ ਤੇ?
ਅੰਬ, ਅੰਬੇ ਤੇ, ਹੋਰ ਨਹੀਂ ਸੀ ਦਰਖਤ ਜ਼ਿਆਦਾ। ਔਰ ਅੱਡਾ ਵੀ ਕਿਹੜਾ ਤਾ ਇੱਥੇ ਜਿੱਥੇ ਲਾਈਟਾਂ ਹੈ। ਹਾਂ। ਵੀ ਜਿਹੜੀ ਬੱਸ ਲੁਧਿਆਣੇ ਨੂੰ ਜਾਂਦੀ ਤੀ, ਉਹ ਇੱਧਰਲੇ ਪਾਸੇ ਖੜ੍ਹ ਜਾਂਦੀ ਤੀ। ਹਾਂ। ਜਿਹੜੀ ਜਾਂਦੀ ਤੀ ਇੱਧਰ ਨੂੰ ਖਰੜ ਨੂੰ, ਇੱਧਰਲੇ ਪਾਸੇ ਖੜ੍ਹ ਜਾਂਦੀ, ਇੰਨਾ ਕੁ ਅੱਡਾ ਤਾ। ਇੱਕ ਅੱਧੀ ਆਉਂਦੀ ਤੀ ਕਿ ਉਹ ਖੜ੍ਹ ਕੇ ਲੰਘ ਜਾਂਦੀ ਆਪਣੀ ਸਵਾਰੀਆਂ ਲੈ ਕੇ ਦੇ ਕੇ। ਹਾਂਜੀ।
ਜੇ ਆਪਾਂ ਖੁਰਾਕਾਂ ਦੀ ਗੱਲ ਕਰੀਏ।
ਹਾਂਜੀ।
ਤੁਹਾਡਾ ਜਿਹੜਾ ਬਚਪਨ, ਜਦੋਂ ਤੁਸੀਂ 10, 15, 20 ਸਾਲ ਦੇ ਸੀਗੇ ਨੌਜਵਾਨ, ਤਾਂ ਉਹ ਕਿਆ ਕੁਛ ਖਾਣ ਪੀਣ ਨੂੰ ਹੁੰਦਾ ਤਾ ਘਰਾਂ 'ਚ?
ਹਾਂਜੀ। ਖਾਣੇ ਪੀਣੇ ਦੇਖੋ, ਜਿਹੜਾ ਦੁੱਧ ਲੱਸੀ ਤਾਂ ਘਰ ਦਾ, ਉਹ ਤਾਂ ਆਮ ਥਾ ਹੀ ਥਾ। ਜੇ ਜਿਸ ਤਰ੍ਹਾਂ ਸਵੇਰੇ ਖੇਤ ਵਿੱਚ ਹਾਜ਼ਰੀ ਚਲੀ ਗਈ, ਛੋਲਿਆਂ ਦੀ ਔਰ ਕਣਕ ਦੀ ਮਿਕਸ ਰੋਟੀ ਬਣਦੀ ਤੀ।
ਮਿੱਸੀ।
ਹਾਂ, ਤੇ ਉਹਦੇ ਤੇ ਮੱਖਣੀ ਮੁੱਖਣੀ ਧਰ ਲੈਂਦੇ, ਥੋੜ੍ਹੀ ਬਹੁਤੀ ਚਟਣੀ ਧਰ ਲੈਂਦੇ, ਸਵੇਰ ਦੇ ਟਾਈਮ ਹਾਜ਼ਰੀ ਇਹੀ ਹੁੰਦੀ ਤੀ, ਫਿਰ ਲੱਸੀ ਪੀ ਲੈਂਦੇ।
ਲੱਸੀ ਪੀ ਲੈਣੀ।
ਤੇ ਬਾਕੀ ਜਿਸ ਤਰ੍ਹਾਂ ਸਿਆਲ ਦਾ ਮਹੀਨਾ ਹੁੰਦਾ, ਤਾਂ ਸਭ ਲੋਕ ਤਕਰੀਬਨ ਬਈ ਘੀ ਦੀਆਂ ਪਿੰਨੀਆਂ ਬਣਾ ਕੇ ਖਾਂਦੇ ਸੀ।
ਅੱਛਾ।
ਉਹਦਾ ਰੀਤੀ ਰਿਵਾਜ ਤਾ। ਦੂਏ ਦੂਏ ਨੂੰ ਪੁੱਛਦਾ ਹੁੰਦਾ ਵੀ ਤੈਂ ਕਿੰਨੇ ਘੀ ਦੀਆਂ ਪਿੰਨੀਆਂ ਬਣਾਈਆਂ।
ਅੱਛਾ।
ਹਾਂਜੀ, ਉਸ ਟਾਈਮ ਜ਼ਿਆਦਾ ਘੀ ਖਾਣੇ ਦਾ ਰੀਤੀ ਰਿਵਾਜ ਤਾ। ਹਾਂ। ਹਾਂ, ਸਾਡੇ ਜਿਹੜੇ ਬਜ਼ੁਰਗ ਤੇ ਉਹ ਬਹੁਤ ਖਾਂਦੇ ਤੇ ਘੀ।
ਅੱਛਾ।
ਉਹ ਸਾਤੇ ਵੀ ਜ਼ਿਆਦਾ ਖਾਂਦੇ ਤੇ।
ਸ਼ੱਕਰ ਵੀ ਰਲਾ ਕੇ ਖਾ ਜਾਂਦੇ ਤੇ?
ਨਹੀਂ ਜੀ, ਉਹਨਾਂ ਦਾ ਜਿੱਕਣ ਆਪਾਂ ਕੜਾਹ ਬਣਾਉਂਦੇ, ਐਂ ਬਣਾਉਂਦੇ ਤੇ ਜੀ, ਪਹਿਲਾਂ ਘੀ ਪਾਤਾ, ਵਿੱਚ ਆਟਾ ਪਾ ਕੇ ਭੁੰਨਤਾ।
ਹਾਂ। ਹਾਂ।
ਤੇ ਜਦ ਉਹ ਮਤਲਬ ਵੀ ਪੂਰੇ ਕੜਾਹ ਵਾਲੀ ਬੱਤ ਬਣ ਗਈ, ਹਾਂ। ਫੇਰ ਉਹਦੇ 'ਚ ਨੀਚੇ ਉਤਾਰ ਕੇ ਉਸ ਬਦਾਮ ਪਾਓ, ਸੌਗੀ ਪਾਓ ਵਿੱਚ, ਨਾਰੀਅਲ ਪਾਓ, ਜੋ ਵੀ ਪਾਉਣਾ ਚਾਹੁੰਦੇ, ਜਵੈਣ ਪਾਓ, ਸੌਂਫ ਪਾਓ।
ਯਾਨੀ ਕਿ
ਤੇ ਫੇਰ ਉਹਦੇ ਵਿੱਚ ਉਹ ਰਲਾ ਦੇਣਾ, ਸ਼ੱਕਰ ਵੀ ਰਲਾਉਂਦੇ ਤੇ, ਖੰਡ ਵੀ ਘਰ ਦੀ ਦੇਸੀ ਹੁੰਦੀ, ਉਹ ਵੀ ਰਲਾ ਦਿੰਦੇ ਸੀ।
ਅੱਛਾ, ਦੇਸੀ ਜਿਹੜੀ ਖੰਡ ਸੀ ਘਰ ਦੀ, ਉਹ ਜਿੱਦਾਂ ਘਲਾੜੀਆਂ ਆਪਣੇ ਹੁੰਦੀਆਂ ਸੀਗੀਆਂ, ਉਹਨੂੰ ਤਿਆਰ ਕਰਨ ਦਾ ਕੋਈ ਸਾਧਨ ਵੀ ਪਿੰਡਾਂ 'ਚ ਹੈਗਾ?
ਹਾਂਜੀ। ਹਾਂਜੀ। ਹਾਂ, ਹਾਂ, ਮਸ਼ੀਨਾਂ ਤੀਆਂ ਜੀ।
ਦੇਸੀ ਖੰਡ?
ਮਸ਼ੀਨਾਂ ਤੀਆਂ, ਹਾਂ।
ਉਹ ਖਤਮ ਹੋ ਗਈਆਂ ਹੌਲੀ ਹੌਲੀ।
ਉਹ ਮਸ਼ੀਨਾਂ ਜੇ ਕਿਤੇ ਕਿਤੇ ਮੈਂ ਦੇਖੀਆਂ ਖੜ੍ਹੀਆਂ ਕਿਸੇ ਕਿਸੇ ਕੋਲ ਹੈਗੀਆਂ।
ਆਪਣੇ ਪਿੰਡ ਵੀ ਹੈਗੀ ਤੀ?
ਆਪਣੇ ਪਿੰਡ ਹੁਣ ਕਈ ਤੀਆਂ ਇੱਥੇ।
ਹੈਗੀਆਂ ਤੀਆਂ?
ਅਸੀਂ ਗੇੜਦੇ ਰਹੇ ਮਸ਼ੀਨ ਨੂੰ। ਇੱਕ ਟੋਕੇ ਵਾਲੀ ਮਸ਼ੀਨ ਫੇਰਦੇ ਐਂ ਫੇਰਦੇ ਤੇ ਜੀ।
ਅੱਛਾ।
ਬਸ ਦਬੱਲੇ ਉਹਦੇ ਹੱਥਕੜੀਆਂ ਹੁੰਦੀਆਂ ਤੀਆਂ। ਉਹਦੇ ਨੀਚੇ ਐਂ ਢੋਲ ਜਿਹਾ ਹੁੰਦਾ ਜਿਹਦੇ ਵਿੱਚ ਰਾਬ ਪਾਉਂਦੇ ਤੇ ਇੱਕ ਟੀਨ ਭਰ ਕੇ ਪਾ ਦਿੰਦੇ ਤੇ। ਦੋ ਬੰਦੇ ਐਂ ਗੇੜਾ ਦਿੰਦੇ ਹੁੰਦੇ, ਕਈ ਤਕੜੇ ਬੰਦੇ ਇੱਕ ਪਾਸੇ ਤੇ ਵੀ ਗੇੜੀ ਜਾਂਦੇ ਤੇ ਉਹਨੂੰ। ਉਹਦਾ ਫਿਰ ਐਂ ਚੱਕਰ ਬਣ ਜਾਂਦੇ ਤੇ।
ਹਾਂ।
ਚੱਕਰ ਬਣੇ, ਉਹਦੇ ਵਿੱਚ ਤਾਂਬੇ ਦਾ ਇੱਕ ਬਹੁਤ ਬੜਾ ਐਂ ਛਾਨਣਾ ਹੁੰਦਾ ਤਾ।
ਅੱਛਾ।
ਉਹਦੇ ਵਿੱਚ ਛਣ ਛਣ ਕੇ ਸੀਰਾ ਬਾਹਰ ਨਿਕਲ ਜਾਂਦਾ ਤਾ, ਖੰਡ ਅੰਦਰ ਰਹਿ ਜਾਂਦੀ ਸੀ।
ਅੱਛਾ।
ਉਹ ਜਿਹੜੇ ਪਾਣੀ ਦੀਆਂ ਪਿਚਕਾਰੀਆਂ ਵੀ ਲਾਉਣ ਤੇ ਵੀ ਜਾਂ ਸਾਫ਼ ਹੋ ਗਈ, ਉਹ ਹੱਥ ਖੜ੍ਹਾ ਕਰਨ ਵੀ ਹੋ ਗਈ। ਬਸ ਖੜ੍ਹਾ ਕੇ ਉਹਨੂੰ ਐਂ ਮਾੜਾ ਜਿਹਾ ਖੁਰਚ ਕੇ ਇੰਨੀ ਖੁਰਪੀ ਨਾਲ ਪਰਾਤ ਭਰ ਲੈਣੀ, ਖੇਸਾਂ 'ਤੇ ਸੁੱਕਣੀ ਪਾ ਦੇਣੀ।
ਇਹ ਤੁਸੀਂ ਦੇਖਿਆ ਸਾਰਾ ਕੁਛ?
ਨਾ ਜੀ, ਮੈਂ ਕੱਢਦਾ ਰਿਹਾ ਜੀ ਆਪ।
ਅੱਛਾ।
ਹਾਂ, ਜਿਹੜੇ ਦੋ ਢੋਲ ਸਾਡੇ ਕੋਲ ਭਰੇ ਹੋਏ ਆ ਰਾਬ ਦੇ, ਉਹ ਪਾਈ ਜਾਣੇ।
ਹਾਂ।
ਜਿੱਦਣ ਦੋ ਆ, ਤਿੰਨ ਆ, ਕਿਸੇ ਕੋਲ ਬੜਾ ਕੜਾਹਾ ਜਿਹੜਾ ਆਪਣਾ ਗੁੜ ਪਕਾਉਣੇ ਦਾ, ਉਹਦੇ ਵਿੱਚ ਕੱਢ ਲੈਣੇ ਸਾਰੇ।
ਅੱਛਾ।
ਉਹਦੇ ਵਿੱਚ ਇਹ ਪੀਪਾ ਭਰ ਭਰ ਕੇ ਉਹਦੇ 'ਚ ਘਾਣੀ ਪਾਈ ਜਾਣੀ ਪੀਪੇ ਦੀ। ਸਾਝਰੇ ਉੱਠ ਕੇ ਲੱਗਦੇ ਤੇ ਜੀ, ਦਿਹਾੜੀ ਲੰਘ ਜਾਂਦੀ ਤੀ। ਫਿਰ ਰਾਤ ਨੂੰ ਸੀਰਾ ਪਕਾਉਣਾ ਉਹਦਾ, ਸੀਰਾ ਦੁਬਾਰਾ ਫਿਰ ਪਕਾਉਣ ਤੇ ਕੱਚਾ ਰਹਿ ਜਾਂਦਾ ਤਾ ਉਹ।
ਆਪਸੀ ਟੱਬਰਾਂ ਦਾ ਪਿਆਰ ਮੁਹੱਬਤ ਵੀ?
ਬਹੁਤ ਜ਼ਿਆਦੇ। ਲੜਾਈ ਝਗੜਾ ਅਸੀਂ ਦੇਖਿਆ ਨਹੀਂ ਤਾ ਕਦੇ, ਨਾ ਲੜਦਾ ਤਾ ਕੋਈ।
ਗੁੱਸਾ ਹੀ ਨਹੀਂ ਸੀ ਹੁੰਦਾ ਕੋਈ?
ਗੁੱਸਾ ਆਉਂਦਾ ਹੀ ਨਹੀਂ ਸੀ ਕਿਸੇ ਨੂੰ। ਹੁਣ ਤਾਂ ਅੱਗ ਲੱਗੀ ਪਈ ਹੈ ਧਰਤੀ ਨੂੰ। ਗੁੱਸਾ ਕਿਸੇ ਨੂੰ ਨਹੀਂ ਆਉਂਦਾ। ਸਾਰੇ ਇਕੱਠੇ ਬੈਠਦੇ ਤੇ ਅਸੀਂ। ਕਿੰਨੇ ਭੈਣ ਭਾਈ, ਸੱਤ ਅੱਠ ਭੈਣ ਭਾਈ ਤੇ ਅਸੀਂ। ਮਾਂ ਬਾਪ ਦੇ 9-10 ਜੀ ਤੇ। ਹਾਂ। ਤਿੰਨ ਥਾਂ ਤਾਂ ਸਾਡੇ ਇੱਥੇ ਬਾਹਰ ਆਬਾਦੀ ਤੀ, ਗਾਹਾਂ ਡੰਗਰ ਵਾਲਾ ਤਾ, ਉਹਦੇ ਗਾਹਾਂ ਘਰ ਤਾ। ਸਾਰਾ ਦਿਨ ਘੁੰਮਦੇ ਹੀ ਰਹੇ ਤੇ ਕੋਈ ਥੱਕਦਾ ਨਹੀਂ ਥਾ, ਕੋਈ ਲੜਾਈ ਨਹੀਂ ਸੀ। ਹੱਸਦੇ ਤੁੱਸਦੇ।
ਨਾ ਜਗ੍ਹਾ ਦਾ ਰੌਲਾ, ਨਾ ਕਿਸੇ ਹੋਰ।
ਕੁਛ ਵੀ ਨਹੀਂ ਥਾ। ਕਿੰਨੀ ਉਹ ਤੰਗ ਤੇ ਤੰਗ ਜਗ੍ਹਾ ਵਿੱਚ ਵੀ ਗੁਜ਼ਾਰਾ ਕਰੇ, ਕਿਸੇ ਦੀ ਕਮੀ ਨਹੀਂ ਸੀ ਉਸ ਟਾਈਮ, ਮਨ ਵਿੱਚ ਹੈ ਹੀ ਨਹੀਂ ਸੀ ਕਿਸੇ ਦੇ।
ਤੁਸੀਂ ਕਿਆ ਸਮਝਦੇ, ਕਿਆ ਹੋ ਗਿਆ, ਕਿਆ ਵਜ੍ਹਾ ਬਣ ਗਈ ਕਿ ਅਸੀਂ ਜਿਹੜੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾਰਾਜ਼ ਹੋਣ ਲੱਗ ਗਏ ਔਰ ਜਗ੍ਹਾ ਪਿੱਛੇ, ਫੁੱਟਾਂ ਪਿੱਛੇ, ਜਗ੍ਹਾ ਗਜ਼ਾਂ ਪਿੱਛੇ ਲੜਨ ਲੱਗ ਗਏ, ਭਾਈ ਭਾਈ ਨਾਲ ਵਿਤਕਰੇ ਹੋ ਗਏ, ਜਿਹੜੇ ਕਿ ਪਹਿਲਾਂ ਨਹੀਂ ਸੀ ਹੈਗੇ?
ਇਹ ਯੁੱਗ ਦਾ ਪ੍ਰਭਾਵ ਪੈ ਗਿਆ। ਕਲਯੁੱਗ ਦਾ ਬਾਬਾ ਜੀ ਬਿਆਨ ਕਰ ਗਏ ਤੇ ਆਸਾਰਾਮ ਵੀ ਧੰਨ ਪੁਰਸ਼ ਹੋਣਗੇ ਜਿਹੜੇ ਇਹਦੇ ਵਿੱਚ ਟਾਈਮ ਕੱਟਣਗੇ।
ਆਸਾਰਾਮ ਜੀ ਕਹਿ ਗਏ?
ਹਾਂ, ਇਹ ਯੁੱਗ ਨੇ ਲੋਕਾਂ ਦਾ ਮੱਤ ਮਾਰਤੀ। ਇਹ ਯੁੱਗ ਨੇ ਹੀ ਮਾਰੀ ਹੈ, ਕਿਸੇ ਬਾਤ ਦੀ ਗੱਲ ਨਹੀਂ। ਅੱਛਾ। ਠੀਕ ਹੈ ਨਹੀਂ? ਉੱਥੇ ਦੱਸਿਆ ਉਹਨੇ, ਸੁਣੋ। ਉੱਥੇ ਦੋ ਲਾਈਨਾਂ ਵੀ ਹੈਗੀਆਂ। ਕਲਯੁੱਗ ਦਾ ਵੀ ਪੈ ਗਿਆ ਜ਼ੋਰ ਲੋਕੋ, ਕੋਈ ਪੁਰਸ਼ ਨਹੀਂ ਹੱਥ ਤੇ ਦਾਨ ਕਰਦਾ। ਅੱਠੋਂ ਪਹਿਰ ਰਹਿੰਦਾ ਵਿੱਚ ਧੰਦਿਆਂ ਦੇ, ਇੱਕ ਬਿੰਦ ਨਹੀਂ ਰੱਬ ਨੂੰ ਯਾਦ ਕਰਦਾ। ਹਾਂ। ਚੌਥੇ ਯੁੱਗ ਵਿੱਚ ਤੀਵੀਂ ਦੇ ਤਹਿਤ ਹੋ ਗਿਆ, ਕੋਈ ਨਹੀਂ ਮਾਪਿਆਂ ਦੀ ਟਹਿਲ ਕਰਦਾ। ਆਸਾਰਾਮ ਕਹਿੰਦਾ ਰੋਂਦੇ ਧੰਦਿਆਂ ਨੂੰ, ਮਰੇ ਬੰਦੇ ਨੂੰ ਕੋਈ ਨਹੀਂ ਯਾਦ ਕਰਦਾ। ਹਾਂ। ਉਹ ਪਿੱਛੇ ਤੇ ਪਿੱਟਦੇ ਵੀ ਆਹ ਲਿਆਉਂਦਾ ਤਾ ਸਾਨੂੰ, ਆਹ ਦਿੰਦਾ ਤਾ, ਆਹ ਸਾਡਾ ਕਰਦਾ ਤਾ, ਉਹਨੂੰ ਪਿੱਟਦੇ ਆ।
ਬਾਅਦ ਚ ਤੇ।
ਹਾਂ, ਚੌਥਾ ਯੁੱਗ ਇਹਨੂੰ ਕਲਯੁੱਗ ਨੂੰ ਕਿਹਾ, ਇਹਦੇ ਤਹਿਤ ਹੋ ਗਿਆ ਤੀਵੀਂ ਦੇ, ਕੋਈ ਨਹੀਂ ਮਾਪਿਆਂ ਦੀ ਟਹਿਲ ਕਰਦਾ। ਹੈਂ ਜੀ, ਅਹੀਆਂ ਜਿਹੀਆਂ ਬੈਂਤਾਂ ਉਹਨਾਂ ਨੇ ਬਹੁਤ ਲਾਈਆਂ ਹੋਈਆਂ, ਜਿੰਨੀਆਂ ਕਹਿਣ ਉਨੀਆਂ ਲਾਈਆਂ ਹੋਈਆਂ।
ਤੁਸੀਂ ਵੀ ਉਹਨਾਂ ਦੇ ਅਖਾੜੇ?
ਮੈਂ 10-11 ਸਾਲ ਜਾਂਦਾ ਰਿਹਾ ਜੀ, ਉਹਨਾਂ ਦੀ ਸੇਵਾ ਕਰਦਾ ਰਿਹਾ। ਅੱਛਾ। ਮੈਂ ਪੈਨਸ਼ਨ ਆ ਕੇ ਫੌਜ ਚੋਂ, ਮੈਂ ਉਹਨਾਂ ਦੀ 10-11 ਸਾਲ ਸੇਵਾ ਕਰੀ ਹੈ।
ਤੁਹਾਨੂੰ ਮੌਕਾ ਮਿਲਿਆ?
ਹਾਂਜੀ, ਸਾਡੇ ਨਾਲ ਉਹਨਾਂ ਦਾ ਪ੍ਰੇਮ ਹੋ ਗਿਆ, ਪਹੋਏ ਤੇ ਗਏ ਤੇ।
ਕਿੱਦਾਂ ਦਾ ਉਹਨਾਂ ਦਾ ਜੌ ਜਲਾਲ ਕਿੱਦਾਂ ਦਾ ਸੀ?
ਇਹ ਆਸਾਰਾਮ ਬਾਬੇ ਦਾ? ਹਾਂ। ਨਹੀਂ, ਉਹ ਤਾਂ 100 ਸਾਲ ਪਹਿਲਾਂ ਗੁਜ਼ਰ ਗਏ। ਅੱਛਾ। ਤੀਸਰੀ ਪੀੜ੍ਹੀ ਦੇ ਉਹਨਾਂ ਦੇ ਜਿਹੜੇ ਭਗਤ ਕਥਾ ਕਰ ਰਹੇ ਤੇ, ਸਾਡਾ ਉਹਨਾਂ ਦੇ ਨਾਲ ਹੋਇਆ ਜੀ।
ਕੀ ਨਾਂ ਸੀ ਉਹਨਾਂ ਦਾ?
ਉਹਦਾ ਨਾਂ ਚਰਨ ਸਿੰਘ ਹੈ, ਦਿਆਲਪੁਰ, ਉਹ ਜੀਰਕਪੁਰ ਦੇ ਲਾਗੇ ਪਿੰਡ ਹੈ ਜੀ। ਅੱਛਾ। ਤੇ ਉਹਨਾਂ ਦੇ ਨਾਲ ਸਾਡਾ ਪਹੋਏ ਪਰ ਬਾਤਚੀਤ ਹੋ ਗਈ ਤੀ, ਅਖਾੜਾ ਬੜਾ ਵਧੀਆ ਲੱਗਿਆ ਸਾਨੂੰ। ਅੱਛਾ। ਉਹ ਕਹਿੰਦੇ ਘੜੂਏ ਆਏ, ਉਹ ਘੜੂਏ ਆ ਕੇ ਫਿਰ ਘੜੂਏ ਤੇ ਅਸੀਂ ਫਿਰ ਨੇੜੇ ਲੱਗ ਗਏ, ਫਿਰ ਇੱਕ ਪਜੌਰ ਦੇ ਮੇਲੇ ਤੇ। ਹਾਂ। ਉਹ ਫਿਰ ਅਸੀਂ ਉਹਨਾਂ ਦੇ ਹੀ ਬਣ ਗਏ ਫਿਰ।
ਅੱਛਾ, ਫਿਰ ਉਹ ਜਿਹੜਾ ਉਹ ਨਚਾਰ ਵੀ ਨੱਚਦਾ ਤਾ ਇੱਕ?
ਹਾਂ ਜੀ, ਹਾਂ ਜੀ, ਹਾਂ ਜੀ।
ਤੇ ਸਰੰਗੀ?
ਹਾਂ, ਹਾਂ, ਸਾਰੰਗੀ, ਢੋਲਕੀ।
ਉਹ ਕੋਈ ਲਾਈਨ, ਕੋਈ ਤੁਕ ਕੋਈ ਸੁਣਾਓ, ਜਿਹੜੀ ਉਹ ਕਥਾ ਦੀ ਵੀ ਸੁਣਾਉਂਦੇ ਹੁੰਦੇ ਬਣਾ ਕੇ ਉਹ।
ਜਿਹੜੀ ਸ਼ੁਰੂਆਤ ਤੁਸੀਂ ਕਹਿੰਦੇ ਵੀ ਕਥਾ ਕਰਦੇ ਆ, ਉਹ ਪਹਿਲਾਂ ਆਰਤੀ ਕਰਦੇ ਆ ਅਖਾੜੇ ਦੀ।
ਆਰਤੀ।
ਦੇਵੀ ਦੇਵਤੇ ਨੂੰ ਧਿਆਉਂਦੇ ਆ।
ਉਹਦੀਆਂ ਕਿਆ ਸਤਰਾਂ ਲਾਈਨਾਂ ਕਿਆ ਸੀ?
ਉਹ ਲਾਈਨਾਂ, ਇੱਕ ਤਾਂ ਬਰਮਾ ਦੀ ਲੜਕੀ ਸਰਸਵਤੀ ਹੈ। ਉਹ ਸਾਜ਼ਾਂ ਨਾਲ ਹੀ ਚੱਲਦੀ, ਬੋਲ ਹੁੰਦੀ ਹੈ। ਅੱਛਾ। ਜਿੰਨੇ ਵੀ ਉਹਨਾਂ ਦਾ ਰਾਗ ਹੈ, ਸਾਜ਼ਾਂ ਨਾਲ ਬੋਲ ਹੁੰਦਾ। ਵੈਸੇ ਅਸੀਂ ਕੰਮ ਚਲਾਉਣੇ ਵਾਸਤੇ ਜ਼ਬਾਨੀ ਕਲਾਮੀ ਵੀ ਲਾਈਨਾਂ ਚਾਰ ਪੜ੍ਹ ਦਿੰਦੇ।
ਜਿੱਕਣ ਰਾਵਣ ਦਾ ਯੁੱਧ ਹੋਇਆ, ਉਹਦੇ ਵਿੱਚ ਕਾਲੀ ਮਾਈ ਨੇ ਵੀ ਯੁੱਧ ਕਰਿਆ।
ਹਾਂ। ਹਾਂ।
ਉਹਦੇ ਵਿੱਚ ਦੁਰਗਾ ਦੇਵੀ ਨੇ ਵੀ ਯੁੱਧ ਕਰਿਆ।
ਹਾਂ।
ਉੱਥੇ ਉਹਨਾਂ ਨੇ ਚਾਰ ਲਾਈਨਾਂ ਲਿਖੀਆਂ। ਕਰਿਆ, ਹੁਣ ਚੱਲ ਰਿਹਾ।
ਹਾਂਜੀ।
ਅਸ਼ਟਭੁਜੀ ਦੁਰਗਾ ਲੋਕ ਤੈਨੂੰ ਯਾਦ ਕਰਦੇ, ਸਭੇ ਪੂਜਦੇ ਪੁਰਸ਼ ਨਾਰੀ ਹੈ ਜੀ। ਰਾਵਣ ਮਾਰ ਕੇ ਲੰਕਾ ਵਿਨਾਸ਼ ਕੀਤੀ, ਰਾਮਚੰਦ ਦੇ ਵੱਲ ਸਹਾਈ ਹੈ ਜੀ। ਤੈਨੂੰ ਪੂਜਦੇ ਬਾਹਮਣ ਬਾਣੀਏ, ਪੂਜਦੀ ਪਰਜਾ ਸਾਰੀ ਹੈ ਜੀ। ਆਸਾ ਰਾਮ ਦੀ ਓਟ ਦੇ ਵਿੱਚ ਰਹਿ ਗਏ, ਪੂਰਨ ਰਾਮ ਨੇ ਅਰਜ਼ ਗੁਜ਼ਾਰੀ ਹੈ ਜੀ। ਚੇਲਾ ਤਾ ਨਾ ਪੂਰਨ।
ਹਾਂ।
ਉਹਨੇ ਕਿਹਾ ਉਹਦੀ ਓਟ ਵਿੱਚ ਰਹਿ ਕੇ ਉਹਨੇ ਪੈਂਤ ਲਾਈ ਹੈ।
ਹਾਂ।
ਹੈ ਕਿ ਨਹੀਂ? ਇਹ ਮਤਲਬ ਇੱਕਣ ਇਹਨਾਂ ਦੇ ਦੇਵੀਆਂ ਦੇ ਨਾਂ ਲੈ ਕੇ ਆਰਤੀ ਕਰਕੇ ਫਿਰ ਅਖਾੜਾ ਸ਼ੁਰੂ ਕਰਦੇ ਸੀ। ਇਹ ਫਿਰ ਬਰਮਾ ਦੇ ਧਿਆਉਣ ਤੇ ਜਿਹੜੀ ਇਹ ਸਰਸਵਤੀ ਦੇਵੀ ਬਰਮਾ ਦੀ ਲੜਕੀ ਹੈ, ਗਾਉਣ ਦੀ ਦੇਵੀ। ਇਹਨਾਂ ਨੂੰ ਧਿਆਉਂਦੇ ਆ, ਦੁਰਗਾ ਨੂੰ ਧਿਆਉਂਦੇ ਆ, ਫਿਰ ਕਾਲੀ ਦੇਵੀ ਨੂੰ ਧਿਆਉਂਦੇ ਆ।
ਹਾਂ।
ਕੋਈ ਲੋਕ ਗੁਰੂਆਂ ਦਾ ਨਾਂ ਵੀ ਲੈਂਦੇ ਆ, ਅਲੱਗ-ਅਲੱਗ ਆਰਤੀਆਂ ਇਹ।
ਅੱਛਾ।
ਉਹ ਕਰਨ ਤੇ ਬਾਅਦ ਫਿਰ ਉਹਨਾਂ ਨੇ ਮਤਲਬ ਅਖਾੜੇ ਦੀ ਅਰਾਧਨਾ ਆਰੰਭਤਾ ਸ਼ੁਰੂ ਕਰਨੀ। ਫਿਰ ਇਹ ਵਰਧਨ ਨੇ ਜੀ। ਬਾਕੀ ਜਿਹੜੀ ਕਥਾ ਸ਼ੁਰੂ ਕਰਨੀ ਹੈ, ਫਿਰ ਉੱਥੇ ਤੇ ਉਹ ਆਪਣਾ ਕਥਾ ਸ਼ੁਰੂ ਕਰ ਦਿੰਦੇ।
ਇਹ ਜਿਹੜੀ ਪ੍ਰਥਾ ਪ੍ਰਣਾਲੀ ਚੱਲਦੀ ਸੀ ਪਹਿਲਾਂ, ਇਹਨੂੰ ਅਗਲੀ ਪੀੜ੍ਹੀ ਫੜ ਰਹੀ ਹੈ ਕੁਛ ਕਿ ਖਤਮ ਹੋ
ਹਾਂਜੀ। ਗਾਹਾਂ ਨਹੀਂ, ਤਕਰੀਬਨ ਖਤਮ ਹੁੰਦੀ ਜਾ ਰਹੀ ਹੈ। ਇਹ ਜਿਹੜਾ ਉਸਤਾਦ ਤਾ ਸਾਡਾ ਚਰਨ ਸਿੰਘ, ਜੋ ਇਹਨਾਂ ਨੇ ਕਥਾ ਕਰੀ ਹੈ, ਇਹ ਗਾਹਾਂ ਕਿਸੇ ਨੂੰ ਨਹੀਂ ਆ ਰਹੀ ਹੈ।
ਹਾਂ। ਵੈਸੇ ਜਿੱਦਾਂ ਮੈਂ ਦੇਖਿਆ ਕਈ ਵਾਰੀ ਕੁਰਾਲੀ ਮੇਲੇ ਸਾਡੇ ਗੁਸਾਈਆਂ ਵਾਲਾ ਲੱਗਦਾ, ਉੱਥੇ ਵੀ ਪਹੁੰਚ ਜਾਂਦੇ ਆ, ਹੋਰ ਵੀ ਕਿਤੇ ਨਾ ਕਿਤੇ ਹੈਗੇ ਬੰਦੇ, ਐਸੀ ਗੱਲ ਨਹੀਂ, ਨਵੇਂ ਨੌਜਵਾਨ ਵੀ ਹੈਗੇ ਆ।
ਹਾਂਜੀ। ਗੁਸਾਈਆਣਾ ਮੇਲੇ ਤੇ ਪਿਛਲੇ ਸਾਲ ਗਏ ਤੇ ਜੀ।
ਨੌਜਵਾਨ ਵੀ ਮੈਂ ਦੇਖਿਆ ਉਹਦੇ 'ਚ ਕਰਦੇ ਨੇ।
ਹੈਗੇ, ਥੋੜ੍ਹੇ ਹੈ।
ਕੁੰਬੜੇ ਸੋਹਾਣੇ ਦੇ ਵੀ ਹੈ ਬੰਦੇ।
ਹੈਗੇ, ਉਹ ਵੀ ਮਾੜੇ ਮੋਟੇ ਕੱਲ੍ਹ ਲੱਗੇ ਤੇ ਪਿਛਲੇ ਸਾਲ ਸਟੇਸ਼ਨ ਦੇ ਮੂਹਰੇ।
ਹਾਂ, ਲੱਗੇ ਤੇ।
ਇੱਧਰਲੇ ਪਾਸੇ ਅਸੀਂ ਵੀ ਲਾਇਆ ਹੋਇਆ ਤਾ, ਜਿਹੜੀ ਕਮੇਟੀ ਤੇ ਤੁਹਾਡੀ ਆਈ ਤੀ ਬਾਅਦ 'ਚ।
ਹਾਂ।
ਉਹ ਸਾਡਾ ਸਨਮਾਨ ਕਰਨਾ ਚਾਹੁੰਦੇ ਤੇ। ਉਹ ਸਾਡਾ ਮੁੰਡਾ ਇੱਕ ਜਿਹੜਾ ਨੱਚਦਾ, ਮੈਂ ਕਿਹਾ ਵੀ ਇਹਦਾ ਸਨਮਾਨ ਕਰ ਦਿਓ, ਇਹ ਬੜੇ ਦੂਰ ਤੇ ਆਇਆ। ਬਈ ਤੁਹਾਡਾ ਧੰਨਵਾਦ ਹੈ ਵੀ, ਪਰ ਅਸੀਂ ਪੈਸਾ ਲੈਂਦੇ ਨਹੀਂ ਜੀ।
ਜਿਹੜੇ ਨਚਾਰ ਹੈ, ਉਹ ਤਾਂ ਬਹੁਤ ਘੱਟ ਰਹਿ ਗਏ ਹਨਾ ਹੁਣ?
ਹਾਂਜੀ। ਨਹੀਂ, ਬਥੇਰੇ ਮਿਲ ਜਾਂਦੇ, ਉਹੋ ਜਿਹੇ ਜਿਹਾ ਕੰਮ ਹੈ, ਮਿਲ ਜਾਂਦੇ ਲੋਕ।
ਮਿਲ ਜਾਂਦੇ।
ਹਾਂ, ਸਭ ਕੁਛ ਮਿਲਦਾ। ਆਪਣੇ ਇਲਾਕੇ 'ਚ ਘੱਟ ਹੈ, ਵਾਲੇ ਇਲਾਕੇ 'ਚ ਜ਼ਿਆਦੇ ਹੈ।
ਹਾਂ।
ਉੱਧਰ ਤੇ ਮੰਗਾ ਲੈਂਦੇ।
ਅੱਛਾ।
ਹਾਂ ਜੀ।